ਪਿੰਡ ਝਾੜੀ ਵਾਲੇ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਰਕਾਰੀ ਬੋਲੀ ਦੀ ਅੱਜ ਸਰਕਾਰੀ ਖਰੀਦ ਦੀ ਜਿਹੜੀ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਐਲਾਨ ਕੀਤੇ ਗਏ ਸੀ ਕਿ ਨਾਲ ਦੀ ਨਾਲ ਜਿਹੜੀ ਅ, ਬੋਲੀ ਤੋਂ ਬਾਅਦ ਜਿਹੜੀ ਖਰੀਦ ਹੋਏਗੀ, ਨਾਲ ਦੀ ਨਾਲ ਕਿਸਾਨਾਂ ਦੇ ਜਿਹੜੀ ਪੇਮੈਂਟ ਹੈ ਪਟਕ ਪਟਕ ਉਹਨਾਂ ਦੇ ਖਾਤਿਆਂ 'ਚ ਵੱਜੇਗੀ। ਸਾਡੇ ਨਾਲ ਮੈਡਮ ਜਿਹੜੇ ਸੁਸ਼ੀਲ ਬੱਟੀ ਜੀ ਨੇ, ਚੇਅਰਮੈਨ ਗੁਰੂ ਹਰਸਹਾਏ ਮਾਰਕੀਟ ਕਮੇਟੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੈਡਮ ਵੱਲੋਂ ਜਿਹੜੀ ਅੱਜ ਖਰੀਦ ਦੀ ਸ਼ੁਰੂਆਤ ਕਰਵਾਈ ਗਈ ਹੈ, ਮੈਡਮ ਕਿਵੇਂ ਵੇਖਦੇ ਹੋ, ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਐਲਾਨ ਕੀਤੇ ਗਏ ਨੇ ਉਹ ਪੂਰੇ ਕੀਤੇ ਜਾ ਰਹੇ ਨੇ ਤੇ ਅੱਜ ਜਿਹੜੀ ਖਰੀਦ ਸ਼ੁਰੂ ਕਰਵਾ ਦਿੱਤੀ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ?
ਨਹੀਂ ਜੀ, ਬਿਲਕੁਲ ਨਹੀਂ। ਕਿਸਾਨ ਖੁਸ਼ ਹੈ, ਮਜ਼ਦੂਰ ਖੁਸ਼ ਹੈ ਤੇ ਸਮੇਂ ਸਿਰ ਜਿਹੜੀ ਇਹ ਫਸਲ ਚੱਕੀ ਜਾਏਗੀ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਏਗੀ।
ਹੂੰ
ਸਾਰੇ ਜਿਹੜੇ ਪ੍ਰਬੰਧ ਮੁਕੰਮਲ ਨੇ ਜੀ।
ਜੀ।
ਬਾਕੀ ਸਰਕਾਰੀ ਕਰਮਚਾਰੀ ਸਾਰੇ ਆਪਣੇ ਸੈਕਟਰੀ ਸਾਹਿਬ ਆਏ ਨੇ, ਹਾਜ਼ਰ ਨੇ।
ਹੂੰ ਕਿਹੜੀ ਮੰਡੀ ਵਿੱਚ ਅੱਜ ਆਏ ਹੋ ਤੁਸੀਂ?
ਝਾੜੀ ਵਾਲਾ ਜੀ।
ਕਰਵਾ ਦਿੱਤੀ ਹੈ ਜੀ ਖਰੀਦ ਸ਼ੁਰੂ?
ਬਿਲਕੁਲ ਜੀ।
ਤੇ ਸਰਕਾਰੀ ਅ, ਬੋਲੀ ਦਾ ਗੱਲ ਕਰ ਲਈਏ, ਸਰਕਾਰੀ ਰੇਟ ਦੀ ਅ, ਸੈਕਟਰੀ ਸਾਹਿਬ ਗੱਲ ਕਰ ਲਈਏ ਤਾਂ ਕੀ ਸਰਕਾਰੀ ਰੇਟ ਨਿਕਲਿਆ ਜੀ ਇਸ ਵਾਰ?
ਚੌਵੀ ਸੌ ਪੱਚੀ ਰੁਪਏ ਸਰਕਾਰੀ ਰੇਟ ਨਿਕਲਿਆ ਜੀ ਇੱਥੋਂ ਕਣਕ ਦਾ।
ਠੀਕ ਹੈ, ਤੇ ਕੀ ਬੇਨਤੀ ਕਰਦੇ ਹੋ ਜਿੰਨੇ ਵੀ ਕਿਸਾਨ ਇੱਥੇ ਪਹੁੰਚ ਰਹੇ ਨੇ ਜਾਂ ਕਿਸਾਨ ਆਉਣਗੇ, ਉਹਨਾਂ ਨੂੰ ਕੋਈ ਹਦਾਇਤ ਤੁਹਾਡੇ ਵੱਲੋਂ, ਤੁਹਾਡੀ ਮੰਡੀ ਵੱਲੋਂ ਹਦਾਇਤ ਕੀਤੀ ਗਈ ਹੋਵੇ?
ਇਹ ਸਾਡੀ ਤਾਂ ਕਿਸਾਨਾਂ ਨੂੰ ਅਪੀਲ ਹੀ ਹੈ ਜੀ ਕਿ ਬਿਲਕੁਲ ਸੁੱਕਾ ਮਾਲ ਹੈ ਜਿਹੜਾ ਸੁਕਾ ਕੇ ਮੰਡੀ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਇੱਥੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਮੁਸ਼ਕਲ ਨਾ ਪੇਸ਼ ਆ ਸਕੇ ਜੀ।
ਜੀ। ਹੂੰ ਬਿਲਕੁਲ, ਮਾਲ ਜਿਹੜਾ ਸੁੱਕਿਆ ਹੋਵੇਗਾ ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਇਧਰ ਕਿਸਾਨ ਵੀਰ ਵੀ ਮੌਜੂਦ ਨੇ। ਬਾਪੂ ਜੀ, ਕੋਈ ਹੁਣ ਤੱਕ ਕੋਈ ਦਿੱਕਤ ਆਈ ਹੋਵੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ ਜੀ, ਕੋਈ ਦਿੱਕਤ ਨਹੀਂ। ਮਾਲ ਸੁੱਕਾ ਲਈ ਆਉਂਦੇ ਸਾਰੇ ਕਿਸਾਨ, ਸਿਆਣੇ ਹੋ ਗਏ ਅੱਗੇ ਨਾਲੋਂ ਤੇ ਕੋਈ ਨਹੀਂ ਗਿੱਲਾ ਵੜਦਾ ਜੀ ਤੇ ਵਧੀਆ ਲਿਆਉਂਦੇ ਆ।
ਹੂੰ ਠੀਕ ਆ ਰਹੀ ਹੋਈ।
ਹਾਂਜੀ, ਤੇ ਖਰੀਦ ਹੁਣ ਚੱਲ ਹੀ ਦਿੱਤੀ, ਮੈਡਮ ਸਾਹਿਬ ਨੇ ਆਖਤਾ ਹੈ ਤੇ ਵਧੀਆ ਬਣਾਈ ਜਾਂਦੇ ਆ ਮਜ਼ਦੂਰ, ਸਾਰਾ ਕੰਮ ਚਲਾਈ ਖੜੇ ਵਧੀਆ।
ਹੂੰ ਪ੍ਰੋਪਰ ਪ੍ਰਬੰਧ ਸੀ ਇੱਥੇ ਸਫਾਈ ਦਾ, ਸਾਰੀਆਂ ਲਾਈਟਾਂ ਲੂਟਾਂ ਦਾ ਪ੍ਰਬੰਧ ਜੀ?
ਹਾਂ ਹਾਂ, ਹੋ ਗਿਆ। ਪਹਿਲਾਂ ਸਫਾਈ ਹੋਈ ਹੈ ਮੰਡੀ ਦੀ ਤੇ ਹੁਣ ਮਾਲ ਲੱਥਾ ਸਾਰੀ ਮੰਡੀ 'ਚ, ਸੁੱਖ ਨਾਲ ਮੰਡੀ ਭਰੀ ਪਈ ਮਹਾਰਾਜ ਦੀ ਦਇਆ ਨਾਲ। ਉੱਤੋਂ ਵਾਹਿਗੁਰੂ ਵੀ ਚੰਗੇ ਦਿਨ ਲਾਈ ਜਾਂਦਾ।
ਬਿਲਕੁਲ, ਪ੍ਰਮਾਤਮਾ ਦੀ ਮਿਹਰ ਦੇ ਨਾਲ ਜਿਹੜਾ ਕਿ ਸਾਰਾ ਕੁਝ ਸਹੀ ਹੋ ਰਿਹਾ। ਸਰਪੰਚ ਸਾਹਿਬ, ਤੁਹਾਡੇ ਪਿੰਡ ਵਿੱਚ ਅੱਜ ਮੈਡਮ ਸੁਸ਼ੀਲ ਬੱਟੀ ਜੀ ਪਹੁੰਚੇ ਨੇ, ਕਿਵੇਂ ਵੇਖਦੇ ਹੋ ਇਸ ਬਾਰੇ?
ਅ, ਸਾਡੇ ਪਿੰਡ ਝਾੜੀਵਾਲਾ ਵਿਖੇ ਪਹੁੰਚਣ ਤੇ ਅਸੀਂ madam Sushil Batti, chairman market committee Guru Har Sahai, ਉਹਨਾਂ ਦਾ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਅੱਜ ਜਿਹੜੀ ਉਹਨਾਂ ਨੇ ਸਰਕਾਰੀ ਖਰੀਦ ਹੈ ਉਹ ਸ਼ੁਰੂ ਕਰਵਾਈ ਹੈ। ਔਰ ਮੈਂ ਇੱਕ ਪਿੰਡ ਦਾ ਨੁਮਾਇੰਦਾ ਹੋਣ ਵਜੋਂ ਉਹਨਾਂ ਨੂੰ ਇੱਕ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਸਾਡੀ ਜਿਹੜੀ ਦਾਣਾ ਮੰਡੀ ਦੇ ਵਿੱਚ ਅਰਾਈਵਲ ਜ਼ਿਆਦਾ ਹੋਣ ਕਰਕੇ ਜਿਹੜਾ ਫਾੜਾ ਉਹ ਛੋਟਾ ਪੈ ਜਾਂਦਾ ਹੈ।
ਹੂੰ
ਸਭ ਤੋਂ ਜਿਹੜੀ ਇਹ ਇਲਾਕੇ ਦੀ ਪੁਰਾਣੀ ਦਾਣਾ ਮੰਡੀ ਹੈ ਔਰ ਇਸ ਦਾਣਾ ਮੰਡੀ ਦੀ ਜਿਹੜੀ ਜ਼ਮੀਨ ਹੈ ਉਹ ਵੀ ਪਈ ਹੋਈ ਹੈ। ਔਰ ਇਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਉਹ ਜਿਹੜਾ ਫੜ ਹੈ ਦੋ ਕਿੱਲੇ ਹੈ, ਉਸ ਨੂੰ ਛੇਤੀ ਤੋਂ ਛੇਤੀ ਜਿਹੜਾ ਪੱਕਾ ਕਰਵਾਇਆ ਜਾਵੇ ਤੇ ਜਿਹੜੀ ਅਰਾਈਵਲ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਫਸਲ ਪਲਟਣ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਨਾ ਆਵੇ।
ਹੂੰ
ਸੋ ਸਾਰੀ ਜਿਹੜੀ ਮਾਰਕੀਟ ਕਮੇਟੀ ਦੇ ਜਿੰਨੇ ਵੀ ਅਫਸਰ ਸਾਹਿਬਾਨ ਪਹੁੰਚੇ ਆ, ਮੈਡਮ ਜੀ ਪਹੁੰਚੇ ਆ, ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ।
ਪਿੰਡ ਨਿਵਾਸੀਆਂ ਨੂੰ ਕੋਈ ਤੁਹਾਡੇ ਵੱਲੋਂ ਅਪੀਲ?
ਪਿੰਡ ਨਿਵਾਸੀਆਂ ਨੂੰ ਅਪੀਲ, ਸਾਡੇ ਜਿਹੜੇ ਪਿੰਡ ਦੇ ਵਿੱਚ ਜਿੰਨੇ ਵੀ ਕਿਸਾਨ ਹੈ ਸਾਰੇ ਸੂਝਵਾਨ ਹੈ ਔਰ ਜਦੋਂ ਵੀ ਝੋਨਾ ਜਾਂ ਕਣਕ ਆਉਂਦੀ ਹੈ ਔਰ ਉਹ ਪਕਾ ਕੇ ਸੁਕਾ ਕੇ ਹੀ ਇੱਥੇ ਵੱਢਦੇ ਔਰ ਇਸ ਦਾਣਾ ਮੰਡੀ ਜਿਹੜੀ ਪੁਰਾਣੇ ਸਮੇਂ ਤੋਂ ਚੱਲ ਰਹੀ ਹੈ ਔਰ ਬਹੁਤ ਹੀ ਜਿਵੇਂ ਕਿ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਦਾਣਾ ਮੰਡੀਆਂ ਦੀ ਹਾਲਤ ਵੀ ਖਸਤਾ ਹੋ ਚੁੱਕੀ ਹੈ ਔਰ ਕਈ ਬੰਦ ਹੋਣ ਦੇ ਕਿਨਾਰੇ ਵੀ ਹੈ, ਉਹੋ ਜਿਹੀ ਸਿਚੁਏਸ਼ਨ ਸਾਡੇ ਪਿੰਡ ਦੇ ਵਿੱਚ ਨਹੀਂ ਹੈ। ਔਰ ਬਹੁਤ ਹੀ ਸਾਡੇ ਪਿੰਡ ਦੇ ਜਿਹੜੇ ਕਿਸਾਨ ਹੈ ਅਗਾਂਹ ਵਧੂ ਸੋਚ ਵਾਲੇ ਆ ਔਰ ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀਆਂ ਫਸਲਾਂ ਦੀ ਸਾਂਭ ਸੰਭਾਲ ਕਰਦੇ ਔਰ ਬਹੁਤ ਵਧੀਆ ਜਿਹੜਾ ਸਾਡੇ ਪਿੰਡ ਦਾ ਭਾਈਚਾਰਾ ਵੀ ਕਾਇਮ ਹੈ।
ਬਿਲਕੁਲ, ਜਿਹੜੀ ਸਰਕਾਰੀ ਖਰੀਦ ਹੈ, ਸਰਕਾਰੀ ਬੋਲੀ ਜਿਹੜੀ ਸ਼ੁਰੂ ਕਰਵਾ ਦਿੱਤੀ ਗਈ ਹੈ, ਕੁਝ ਹੀ ਸਮੇਂ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਮੰਡੀਆਂ ਨੇ, ਸਾਰੀਆਂ ਮੰਡੀਆਂ ਦੀ ਜਿਹੜੀ ਖਰੀਦ ਸ਼ੁਰੂ ਹੋ ਜਾਏਗੀ। ਕਿਸਾਨਾਂ ਨੂੰ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਪ੍ਰਸ਼ਾਸਨ ਹਮੇਸ਼ਾ ਹੀ ਜਿਹੜਾ ਉਹਨਾਂ ਦੇ ਨਾਲ ਖੜਾ ਹੈ। ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਲਾਈਟ ਦਾ ਦਿੱਕਤ ਆਉਂਦੀ ਹੈ, ਪਾਣੀ ਦੀ ਦਿੱਕਤ ਆਉਂਦੀ ਹੈ, ਪ੍ਰਸ਼ਾਸਨ ਹਰ ਇੱਕ ਸਹੂਲਤ ਦੇਣ ਨੂੰ ਜਿਹੜਾ ਕੀ ਹੈ ਮੁਹਤਾਜ ਹੈ, ਤਿਆਰ ਹੈ, ਤਿਆਰ ਬਰ ਤਿਆਰ ਹੈ। ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ। ਇਹੀ ਸਾਰਾ ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਹੈ ਹਮੇਸ਼ਾ ਹੀ ਬਣਿਆ ਰਹੇਗਾ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv. ਮੰਡੀਆਂ ਦੇ ਵਿੱਚ ਪਹੁੰਚ ਰਹੇ ਹੋ, ਖਰੀਦ ਸ਼ੁਰੂ ਕਰਵਾ ਰਹੇ ਹੋ, ਕਿੰਨਾ ਕੁ ਜਿਹੜੇ ਕਿਸਾਨਾਂ ਵੱਲੋਂ ਵੀ ਸਪੋਰਟ ਮਿਲ ਰਹੀ ਹੈ ਔਰ ਪ੍ਰਸ਼ਾਸਨ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਜੀ?
ਬਿਲਕੁਲ ਵਧੀਆ, ਪ੍ਰਸ਼ਾਸਨ ਵੀ ਕੰਮ ਕਰ ਰਿਹਾ, ਕਿਸਾਨ ਭਰਾ ਵੀ ਆਪਣੀ ਨੇਕ ਨੀਤੀ ਦੀ ਕਮਾਈ ਜਿਹੜੀ, ਜਿਹਨੂੰ ਆਪਾਂ ਕਹਿੰਦੇ ਕਿ ਸੱਚੀ ਕਮਾਈ ਕਰਕੇ ਪੁੱਤਾਂ ਵਰਗੀ ਫਸਲ ਹੁੰਦੀ ਜਦੋਂ ਪਾਲ ਕੇ ਲਿਆਉਂਦੇ ਨੇ, ਤਾਂ ਜਿਹੜਾ ਇੱਕ ਇੱਕ ਦਾਣਾ ਵੀ ਕੀਮਤੀ ਹੁੰਦਾ। ਤੇ ਪੰਜਾਬ ਸਰਕਾਰ ਤਤਪਰ ਹੈ ਕਿ ਕੋਈ ਵੀ ਕਿਸਾਨ ਭਰਾ ਮੰਡੀ 'ਚ ਪਰੇਸ਼ਾਨ ਨਾ ਹੋਵੇ ਤੇ ਉਸੇ ਤਰ੍ਹਾਂ ਆੜ੍ਹਤੀਏ ਵੀ ਕੋਆਪਰੇਟ ਕਰ ਰਹੇ ਨੇ, ਸਰਕਾਰੀ ਅਧਿਕਾਰੀ ਵੀ ਕਰ ਰਹੇ ਨੇ। ਤੁਹਾਡੇ ਨਾਲ ਇੱਥੇ ਤੁਸੀਂ ਦੇਖਿਆ ਸੈਕਟਰੀ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨਾਲ ਨੇ। ਤਾਂ ਇਹਨਾਂ ਨੇ ਪਹਿਲਾਂ ਵੀ ਗੇੜਾ ਲਾਇਆ ਸੀ, ਚੈਕਿੰਗ ਕੀਤੀ ਸੀ ਵੀ ਜਿੱਥੇ ਕਿਤੇ ਪਾਣੀ ਦਾ ਪ੍ਰਬੰਧ ਜਾਂ ਕੋਈ ਹੋਰ ਕਮੀ ਹੈਗੀ, ਕੋਈ ਪ੍ਰਬੰਧ ਨਹੀਂ, ਬਹੁਤ ਵਧੀਆ ਚੱਲ ਰਿਹਾ ਜੀ।
ਪੇਮੈਂਟ ਦੀ ਸਰ ਗੱਲ ਕਰ ਲਈਏ ਤਾਂ ਚੌਵੀ ਘੰਟੇ ਅੰਦਰ ਪਹੁੰਚ ਜਾਏਗੀ ਕਿਸਾਨਾਂ ਦੇ ਖਾਤੇ ਜਿਵੇਂ ਵਿਕਦੀ ਗਈ?
ਬਿਲਕੁਲ ਜੀ, ਜੇ ਅੱਜ ਲਿਖਣਗੇ ਹੁਣ ਇਹਨਾਂ ਦੀ ਢੇਰੀ ਤੇ ਤੁਲ ਗਈ, ਬੋਰੀਆਂ 'ਚ ਪੈ ਗਈ ਤੇ ਕੱਲ੍ਹ ਨੂੰ ਪੇਮੈਂਟ ਆ ਜਾਣੀ।
ਮਿਹਰਬਾਨੀ।